ਸੋਰਠ ਮਹੱਲਾ ਨੌਵਾਂ, ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 632 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਸਾਹਿਬ ਆਪਣੇ ਮਨ ਨੂੰ ਸੰਬੋਧਨ ਕਰਕੇ ਆਖਦੇ ਹਨ ਕਿ ਐ ਮੇਰੇ ਮਨ, ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ, ਵਿਚਾਰ ਕਰ ਕਿ ਤੂੰ ਉਸ ਪਰਮਾਤਮਾ ਦਾ ਇੱਕ ਅੰਗ ਹੈ, ਮੂਲ ਹੈ ਪਰਮਾਤਮਾ ਤੇਰਾ। ਇਸੇ ਕਰਕੇ ਸਾਹਿਬ ਬਖਸ਼ਿਸ਼ ਕਰਦੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਐ ਮੇਰੇ ਮਨ, ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ। ਜਿਹ ਸਿਮਰਤ ਗਨਕਾ ਸੀ ਉਧਰੀ, ਤਾਂ ਕੋ ਜਸ ਉਰ ਧਾਰੋ। ਜਿਸ ਪਰਮਾਤਮਾ ਨੂੰ ਸਿਮਰਨ ਦੇ ਨਾਲ ਗਨਕਾ ਇੱਕ ਵੈਸ਼ਿਆ ਹੋਈ ਹੈ, ਜਿਸ ਨੇ ਵਿਕਾਰਾਂ ਦੇ ਅਧੀਨ ਆਪਣਾ ਜੀਵਨ ਬਰਬਾਦ ਕਰ ਲਿਆ ਸੀ। ਭਾਈ ਗੁਰਦਾਸ ਜੀ ਕਹਿੰਦੇ ਹਨ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ। ਜਿਸ ਨੇ ਵਿਕਾਰਾਂ ਦੇ ਅਧੀਨ ਹੋ ਕੇ ਆਪਣਾ ਜੀਵਨ ਬਰਬਾਦ ਕਰ ਲਿਆ, ਜਿਸ ਦਿਨ ਉਸ ਨੂੰ ਸੋਝੀ ਆਈ, ਕਿਨਕਾ ਇੱਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ, ਉਸ ਦਿਨ ਗਨਕਾ ਨੇ ਉਸ ਪਰਮਾਤਮਾ ਦਾ ਸਿਮਰਨ ਕੀਤਾ ਤੇ ਉਸ ਦਾ ਉਧਾਰ ਹੋ ਗਿਆ। ਤਾਂ ਕੋ ਜਸ ਉਰ ਧਾਰੋ। ਐ ਮੇਰੇ ਮਨ, ਜੇ ਗਨਕਾ ਦਾ ਉਧਾਰ ਹੋ ਸਕਦਾ ਤੇ ਤੇਰਾ ਕਿਉਂ ਨਹੀਂ ਹੋ ਸਕਦਾ? ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਧਰੂ ਪ੍ਰਹਿਲਾਦ ਨੇ ਉਸ ਪਰਮਾਤਮਾ ਦਾ ਸਿਮਰਨ ਕਰਕੇ ਭਗਤ ਦੀ ਪਦਵੀ ਪ੍ਰਾਪਤ ਕਰ ਲਈ। ਅਰ ਨਿਰਭੈ ਪਦ ਪਾਇਆ, ਡਰ ਤੋਂ ਰਹਿਤ ਪਦਵੀ ਪ੍ਰਾਪਤ ਕਰ ਲਈ ਉਹ ਪਰਮਾਤਮਾ ਨੂੰ ਸਿਮਰ ਕੇ। ਦੁਖ ਹਰਤਾ ਇਹ ਬਿਧ ਕੋ ਸੁਆਮੀ, ਤਾਂ ਕੈ ਹੀ ਬਿਸਰਾਇਆ। ਐ ਮੇਰੇ ਮਨ, ਜਿਹੜਾ ਪਰਮਾਤਮਾ ਤੇਰੇ ਦੁੱਖਾਂ ਨੂੰ, ਜੀਵਨ ਦੇ ਵਿੱਚ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ, ਤੂੰ ਉਸ ਨੂੰ ਕਿਉਂ ਵਿਸਾਰ ਦਿੱਤਾ ਹੈ? ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ। ਜਦੋਂ ਵੀ ਤੂੰ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਵੇਂਗਾ, ਤੇਰੇ ਦੁੱਖਾਂ ਨੂੰ ਖਤਮ ਕਰ ਦੇਵੇਗਾ। ਗੱਜ ਗਰਾਹ ਤੇ ਛੂਟਾ। ਗੱਜ ਕਹਿੰਦੇ ਨੇ ਹਾਥੀ ਨੂੰ। ਹਾਥੀ ਜਦੋਂ ਨਦੀ ਤੇ ਪਾਣੀ ਪੀਣ ਗਿਆ ਤੇ ਇਸ ਦੇ ਪੈਰ ਨੂੰ ਤੇਂਦੂਏ ਨੇ ਪਕੜ ਕਰ ਲਈ ਅਤੇ ਉਸ ਵੇਲੇ ਵੀ ਹਾਥੀ ਨੇ ਪਰਮਾਤਮਾ ਅੱਗੇ ਪੁਕਾਰ ਕੀਤੀ ਤੇ ਤੇਂਦੂਏ ਦੇ ਜਾਲ ਦੇ ਵਿੱਚੋਂ ਉਹ ਨਿਕਲ ਗਿਆ। ਸਾਹਿਬ ਕਹਿੰਦੇ, ਉਦਾਹਰਨਾਂ ਦੇ ਕੇ ਸਮਝਾਉਂਦੇ ਹਨ ਕਿ ਤੂੰ ਇਨਸਾਨ ਹੈ, ਤੇਰਾ ਵੀ ਉਧਾਰ ਹੋਵੇਗਾ। ਮਹਿਮਾ ਨਾਮ ਕਹਾਂ ਲੋ ਵਰਨੋ, RAM ਕਹਿਤ ਬੰਧਨ ਤੇ ਟੂਟਾ। ਉਸ ਪਰਮਾਤਮਾ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ। ਕਿਤਨਿਆਂ ਕੁ ਦਾ ਉਸ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਉਧਾਰ ਹੋ ਗਿਆ ਹੈ। ਤੇ ਐ ਮੇਰੇ ਮਨ, ਤੇਰੇ ਵੀ ਬੰਧਨ ਵਿਕਾਰਾਂ ਦੇ ਟੁੱਟ ਜਾਣਗੇ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਇੱਕ ਅਜਾਮਲ ਹੋਇਆ ਪਾਪੀ, ਜਿਸ ਨੇ ਵਿਕਾਰਾਂ ਦੇ ਅਧੀਨ ਬੜੀ ਲੁੱਟ ਖਸੁੱਟ ਕਰਕੇ ਆਪਣਾ ਜੀਵਨ ਨਿਰਵਾਹ ਕਰਦਾ ਸੀ, ਪਰ ਜਿਸ ਦਿਨ ਉਸ ਨੂੰ ਸਮਝ ਆਈ, ਉਸ ਦਿਨ ਉਹ ਮਾੜਾ ਰਸਤਾ ਉਹਨੇ ਤਿਆਗ ਦਿੱਤਾ। ਨਿਮਖ ਮਾਹਿ ਨਿਸਤਾਰਾ, ਇੱਕ ਨਿਮਖ ਦੇ ਵਿੱਚ ਉਹਦਾ ਉਧਾਰ ਹੋ ਗਿਆ। ਨਾਨਕ ਕਹਿਤ ਚੇਤ ਚਿੰਤਾ ਤੈ ਭੀ ਉਤਰੈ ਪਾਰੈ। ਦਾਸ ਨਾਨਕ ਆਖਦਾ ਹੈ ਕਿ ਉਸ ਪਰਮਾਤਮਾ ਨੂੰ ਚੇਤੇ ਕਰ ਜਿਸ ਦੇ ਕੋਲ ਸਾਰੇ ਸੰਸਾਰ ਦੀ ਚਿੰਤਾ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਕਿਉਂਕਿ ਤੇਰੀ ਚਿੰਤਾ ਉਸ ਪਰਮਾਤਮਾ ਨੂੰ ਹੈ। ਇਸ ਕਰਕੇ ਉਸ ਪਰਮਾਤਮਾ ਦਾ ਚਿੰਤਨ ਕਰ ਚਿੱਤ ਦੇ ਵਿੱਚ, ਤੈ ਵੀ ਉਤਰੈ ਪਾਰੈ, ਤੇਰਾ ਵੀ ਉਧਾਰ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।